ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ video ਵਿੱਚ ਆਪਾਂ ਦੀਪ ਸਿੱਧੂ ਬਾਰੇ ਗੱਲ ਕਰਾਂਗੇ। ਇਹਨਾਂ ਦਾ ਅਸਲੀ ਨਾਮ ਸੰਦੀਪ ਸਿੰਘ ਸਿੱਧੂ ਸੀ ਤੇ ਕਿੱਤੇ ਵਜੋਂ ਇੱਕ ਕਾਮਯਾਬ Lawyer, Actor ਤੇ Sikh Activist ਰਹੇ ਨੇ। ਦੀਪ ਸਿੱਧੂ ਦਾ ਜਨਮ ਮੁਕਤਸਰ ਦੇ ਪਿੰਡ ਉਦੇਕਰਾਂ ਵਿਖੇ 2 ਅਪ੍ਰੈਲ 1984 ਨੂੰ ਹੋਇਆ। ਦੀਪ ਨੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਖਾਸ ਨਾਮ ਬਣਾਇਆ ਤੇ ਪਹਿਲੀ ਫਿਲਮ ਰਹੀ ਰਮਤਾ ਜੋਗੀ, ਜੋ ਧਰਮਿੰਦਰ ਦੇ ਵਿਜੇਤਾ ਫਿਲਮਜ਼ ਦੇ ਬੈਨਰ ਹੇਠਾਂ ਰਿਲੀਜ਼ ਹੋਈ। ਪਿਛੋਕੜ ਦੀ ਗੱਲ ਕਰੀਏ ਤਾਂ ਦੀਪ ਸਿੱਧੂ ਦੇ ਪਿਤਾ ਸਰਦਾਰ ਸੁਰਜੀਤ ਸਿੰਘ ਸਿੱਧੂ ਇੱਕ Lawyer ਸਨ ਤੇ ਦੀਪ ਸਿਰਫ 4 ਸਾਲ ਦੇ ਸਨ ਜਦ ਇਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ। ਪਰਿਵਾਰ ਵਿੱਚ ਸੁਰਜੀਤ ਤੇ ਮਨਦੀਪ ਨਾਮ ਦੇ ਦੋ ਭਰਾ ਵੀ ਨੇ। ਵਕਾਲਤ ਦੀ ਗੁੜ੍ਹਤੀ ਘਰ ਤੋਂ ਹੀ ਮਿਲੀ ਤੇ ਦੀਪ ਨੇ ਵੀ ਲਾਅ ਨੂੰ ਹੀ ਪ੍ਰੋਫੈਸ਼ਨ ਬਣਾਉਣ ਦਾ ਸੋਚਿਆ ਹੋਇਆ ਸੀ। ਲਾਅ ਦੀ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਸਲ ਕੀਤੀ। ਇਸ ਤੋਂ ਬਾਅਦ ਲਾਅ ਦੀਆਂ ਫਰਮਸ ਵਿੱਚ ਕੰਮ ਕਰਨ ਲੱਗੇ। ਤੇਜ਼ ਦਿਮਾਗ ਤੇ ਕੁਝ ਕਰਨ ਦੇ ਜਨੂੰਨ ਦੇ ਚੱਲਦਿਆਂ ਲਾਅ ਦੇ ਖੇਤਰ ਵਿੱਚ ਸਹਾਰਾ ਇੰਡੀਆ ਪਰਿਵਾਰ ਦੇ ਲੀਗਲ ਐਡਵਾਈਜ਼ਰ ਵਜੋਂ ਵੀ ਕੰਮ ਸਾਂਭਿਆ। ਇਸ ਤੋਂ ਇਲਾਵਾ ਬ੍ਰਿਟਿਸ਼ ਲੀਗਲ ਫਰਮ ਹੈਮੰਡਸ ਵਿੱਚ ਉੱਚ ਦਰਜੇ ਤੇ ਕੰਮ ਕੀਤਾ ਤੇ ਫਿਰ ਮੰਨੇ ਪ੍ਰਮੰਨੇ ਪ੍ਰੋਡਕਸ਼ਨ ਹਾਊਸ ਬਾਲਾਜੀ ਟੈਲੀਫਿਲਮਸ ਵਿੱਚ ਵੀ ਲੀਗਲ ਹੈੱਡ ਰਹੇ ਤੇ ਆਖਿਰ ਮੁੰਬਈ ਵਿਖੇ ਆਪਣੇ ਹੀ ਲੀਗਲ ਫਰਮ ਲੈਕਸ ਲੀਗਲ ਦੇ ਨਾਮ ਤੋਂ ਐਸਟੈਬਲਿਸ਼ ਕੀਤੀ। ਫਿਲਮੀ ਸਫ਼ਰ ਦੀ ਗੱਲ ਕਰੀਏ ਤਾਂ ਐਕਟਿੰਗ ਡੈਬਿਊ ਕੀਤਾ ਰਮਤਾ ਜੋਗੀ ਫਿਲਮ ਵਿੱਚ, ਜਿਸ ਲਈ ਬੈਸਟ ਮੇਲ ਡੈਬਿਊ ਦਾ ਅਵਾਰਡ ਵੀ ਮਿਲਿਆ। ਪਰ ਉੱਚ ਦਰਜੇ ਦਾ ਫੇਮ ਮਿਲਿਆ 2017 ਦੀ ਫਿਲਮ ਜੋਰਾ 10 ਨੰਬਰੀਆ ਵਿੱਚ ਮੁੱਖ ਕਿਰਦਾਰ ਬਾ ਕਮਾਲ ਤਰੀਕੇ ਨਾਲ ਨਿਭਾ ਕੇ। ਇਸ ਤੋਂ ਬਾਅਦ ਰੰਗ ਪੰਜਾਬ, ਦੇਸੀ ਤੇ ਜੋਰਾ ਦਾ ਸੈਕਿੰਡ ਚੈਪਟਰ ਵਰਗੀਆਂ ਫਿਲਮਾਂ ਵਿੱਚ ਵੀ ਮੁੱਖ ਕਿਰਦਾਰ ਨਿਭਾਉਂਦੇ ਨਜ਼ਰ ਆਏ ਦੀਪ ਸਿੱਧੂ। ਸਤੰਬਰ 2021 ਵਿੱਚ ਦੀਪ ਸਿੱਧੂ ਨੇ ਵਾਰਿਸ ਪੰਜਾਬ ਦੇ ਨਾਮੀ ਸੰਸਥਾ ਦੀ ਸਥਾਪਨਾ ਕੀਤੀ, ਜਿਸ ਦਾ ਟੀਚਾ ਕਿਸਾਨਾਂ ਨੂੰ ਬਣਦੇ ਹੱਕ ਦਿਵਾਉਣਾ ਰੱਖਿਆ ਗਿਆ ਸੀ। ਆਖਿਰ 15 ਫਰਵਰੀ 2022 ਨੂੰ ਦੀਪ ਇੱਕ ਭਿਆਨਕ ਐਕਸੀਡੈਂਟ ਦੀ ਲਪੇਟ ਵਿੱਚ ਆ ਗਏ ਤੇ ਕੁਝ ਸਮੇਂ ਬਾਅਦ ਹੀ ਦੀਪ ਨੇ ਆਖਰੀ ਸਾਹ ਲਏ। video ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।